ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੀ ਹੱਟ ਸੈਦੇਵਾਲਾ ਵੱਲੋਂ ਅੱਜ ਦਾ ਜਿਹੜਾ ਆਰਟੀਕਲ ਆਪਾਂ ਦਿਖਾਉਣ ਲੱਗੇ ਹਾਂ ਜੀ ਸ਼ਰਟਾਂ ਦਾ। ਸ਼ਰਟ ਦਾ ਆਪਣਾ ਸਾਰਾ ਸਟਾਕ ਕਲੀਅਰ ਹੋ ਗਿਆ ਸੀ ਪਿਛਲਾ। ਤੁਸੀਂ ਬੜਾ ਸਾਥ ਦੇ ਰਹੇ ਹੋ। ਆਪਾਂ ਤੁਹਾਨੂੰ ਕਿਹਾ ਸੀ ਕਿ ਜਿਵੇਂ ਤੁਸੀਂ ਸਾਥ ਦਿਓਗੇ, ਆਪਾਂ ਰੇਟ ਘਟਾਈ ਚੱਲਾਂਗੇ। ਸ਼ਰਟ ਚੈੱਕ ਕਰ ਲਓ, ਪਿਓਰ ਕਾਟਨ। ਹਰੇਕ ਹੀ ਉੱਠ ਕੇ ਕਹਿੰਦਾ ਅਸੀਂ ਸ਼ਰਟ ਆਪਦੀ ਤਿਆਰ ਕਰਵਾਉਂਦੇ ਆ ਜੀ, ਤਾਂ ਕਰਕੇ ਮਹਿੰਗੀ ਹੈ। ਇਹਨੂੰ ਕੋਈ ਹੁਣ ਤੁਸੀਂ ਆਹ ਦੇਖ ਲਓ, ਗੌਰ ਨਾਲ ਦੇਖੋ, ਪਿੱਛੇ ਫੱਟੀ ਲੱਗੀ ਹੋਈ ਹੈ। ਬਹੁਤ ਸੋਹਣੀ ਸ਼ਰਟ ਤਿਆਰ ਹੋਈ ਹੈ। ਇਹਨੂੰ ਕੀ ਕਰਦੇ ਆ ਦੁਕਾਨਦਾਰ? ਕਹਿੰਦੇ ਅਸੀਂ ਆਪਦੀਆਂ ਤਿਆਰ ਕਰਾਉਂਦੇ ਆ ਜੀ ਸੱਤ ਅੱਠ ਸੌ ਦੀ, ਅੱਠ ਸੌ ਦੀ, ਆਮ ਹੀ ਗੱਲ ਕਹਿੰਦੇ ਅੱਠ ਸੌ ਦੀ। ਆਪਣੇ ਕੋਲੋਂ ਜਿਹੜੀ ਮਰਜ਼ੀ ਲੈ ਲਓ ਜੀ, ਪੰਜ ਸੌ ਦੀ ਸ਼ਰਟ ਹੈ। ਸਾਰੇ ਚੈੱਕ ਹੈਗੇ, ਘੱਟੋ ਘੱਟ ਸਤਾਰਾਂ ਅਠਾਰਾਂ ਕਲਰ ਨੇ, ਦੇਖੀ ਜਾਓ, ਕੋਈ ਇੱਕ ਦੂਜੇ ਨਾਲ ਨਹੀਂ ਰਲਦਾ ਜੀ। ਸਿਰਫ ਪੰਜ ਸੌ ਰੁਪਏ ਦੇ ਵਿੱਚ ਜਿਹੜਾ ਮਰਜ਼ੀ ਲੈ ਜਾਓ, ਕਲਰ ਲੈ ਜਾਓ। ਪਹਿਲਾਂ ਆਪਾਂ ਸਾਢੇ ਪੰਜ ਸੌ ਸੀ ਆਪਣੇ ਰੇਟ, ਤੁਸੀਂ ਸਾਥ ਵਧੀਆ ਦੇ ਰਹੇ ਹੋ, ਵਧੀਆ ਕੰਮ ਚੱਲ ਰਿਹਾ। ਦੇਖੋ ਤੁਸੀਂ, ਹੁਣ ਵਾਲੇ ਜਿਹੜੇ ਨਵੇਂ ਰੇਟ ਹੈ ਜੀ, ਸਿਰਫ ਪੰਜ ਸੌ ਨੇ। ਜਿਹੜੇ ਆਨਲਾਈਨ ਨੇ, ਉਹ ਸਾਨੂੰ ਕਹਿੰਦੇ ਆ ਫੋਟੋਆਂ ਭੇਜੋ, ਤੁਸੀਂ ਸਕਰੀਨਸ਼ਾਟ ਲੈ ਲਓ, ਸਾਨੂੰ ਭੇਜ ਦਿਓ। ਸਕਰੀਨਸ਼ਾਟ ਲੈ ਕੇ ਅਸੀਂ ਤੁਹਾਨੂੰ ਡਿਲੀਵਰੀ ਕਰ ਦਾਂਗੇ, ਆਨਲਾਈਨ ਆਪਣੀ ਡਿਲੀਵਰੀ ਹੁੰਦੀ ਹੈ। ਰੇਟ ਸਿਰਫ ਪੰਜ ਸੌ ਜੀ। ਚੈੱਕ ਕਰ ਲਓ ਸਾਰੇ ਚੈੱਕ, ਸੋਹਣੇ ਸੋਹਣੇ ਸਾਰੇ ਚੈੱਕ ਨੇ, ਸਿਰਫ ਪੰਜ ਸੌ ਵਿੱਚ। ਸਾਡੀ ਹੱਟ ਸੈਦੇਵਾਲਾ।